ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੇ ਅਸੀਂ ਟ੍ਰੈਫਿਕ ਤੇ ਸਿਕਿਉਰਿਟੀ ਦਾ ਪ੍ਰਬੰਧ ਇਸ ਤਰੀਕੇ ਨਾਲ ਕੀਤਾ ਤਾਂ ਕਿ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਪੁਲਿਸ ਇੱਕ ਫਰੈਂਡ ਦੇ ਤੌਰ ਤੇ ਲੋਕਾਂ ਨੂੰ ਫੈਸਿਲਿਟੇਟ ਕਰੇ।
ਸਰ, ਇੱਥੇ ਕਿੰਨੀ ਕੁ ਫੋਰਸ ਜਿਹੜੀ ਡਿਪਲੋਏ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅਰੇਂਜਮੈਂਟ ਜਿਹੜੇ ਨੇ ਕੀਤੇ ਗਏ ਨੇ?
ਇੱਥੇ ਤਕਰੀਬਨ ਦੋ ਹਜ਼ਾਰ ਚਾਰ ਹਜ਼ਾਰ ਚਾਰ ਹਜ਼ਾਰ ਦੀ ਫੋਰਸ ਡਿਪਲੋਏ ਕੀਤੀ ਗਈ ਹੈ। ਡੀਆਈਜੀ ਸਾਹਿਬ ਦੀ ਕਮਾਂਡ ਹੇਠ ਡੇ ਐਂਡ ਨਾਈਟ ਸ਼ਿਫਟਾਂ ਬਣਾ ਕੇ ਅਸੀਂ ਵਨ ਵੇ ਵੀ ਟ੍ਰੈਫਿਕ ਕੀਤੀ ਹੈ। ਅਸੀਂ ਡਿਫਰੈਂਟ ਸੈਕਟਰਸ ਬਣਾ ਕੇ ਸੀਸੀਟੀਵੀ ਕਵਰੇਜ ਦੇ ਥਰੂ ਤਾਂ ਕਿ ਚੱਪੇ ਚੱਪੇ ਤੇ ਨਿਗਰਾਨੀ ਰੱਖੀ ਜਾਵੇ।
ਇੱਕ ਸਰ, ਖਾਸ ਤੌਰ ਤੇ ਇਹਨਾਂ ਦਿਨੀ ਨਾ ਵੀਆਈਪੀਜ਼ ਦੇ ਕਾਫੀ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਲੋਕ ਇਹ ਚੀਜ਼ ਕਹਿੰਦੇ ਆ ਕਿ ਵੀਆਈਪੀਜ਼ ਦੇ ਲਈ ਜਦੋਂ ਤੁਹਾਡਾ ਰੂਟ ਪਲਾਨ ਲੱਗਦਾ ਹੈ, ਉਸ ਮੌਕੇ ਤੇ ਲੋਕਾਂ ਨੂੰ, ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਉਹ ਕਹਿੰਦੇ ਵੀ ਕੋਈ ਇੱਕ ਦਿਨ ਨਿਰਧਾਰਤ ਕੀਤਾ ਜਾਵੇ, ਉਸ ਮੌਕੇ ਤੇ ਵੀਆਈਪੀ ਆ ਕੇ ਮੱਥਾ ਟੇਕ ਸਕਣ।
ਤੇ ਅਸੀਂ ਤੇ ਬਹੁਤ ਇਸ ਵਾਰੀ ਪਲੈਨਿੰਗ ਕੀਤੀ ਹੈ ਕਿ ਵੀਆਈਪੀਜ਼ ਕਰਕੇ ਸੰਗਤ ਨੂੰ ਦਿੱਕਤ ਨਾ ਆਵੇ ਤੇ ਉਹਨਾਂ ਦੀ ਇੱਕ ਸੈਗਰੀਗੇਸ਼ਨ ਕੀਤੀ ਹੈਗੀ ਕਿ ਡਿਫਰੈਂਟ ਰੂਟ ਤੋਂ ਲੈ ਕੇ ਆਇਆ ਜਾਵੇ, ਤਾਂ ਕਿ ਅਸੀਂ ਸਾਡੇ ਵੱਲੋਂ ਆਮ ਸੰਗਤ ਨੂੰ ਫੈਸਿਲਿਟੇਟ, ਸਾਡਾ ਇਨਫੈਕਟ ਮੇਨ ਜਿਹੜੇ ਅ, ਸਾਡਾ ਸਾਡਾ ਡਿਊਟੀ ਇੱਥੇ ਇਸ ਗੱਲ ਦੀ ਹੈ ਕਿ ਆਮ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਨਤਮਸਤਕ ਹੋਣ।
ਤੁਸੀਂ ਖੁਦ ਨਤਮਸਤਕ ਹੋਏ ਹੋ ਅੱਜ ਇਸ ਧਰਤੀ ਦੇ, ਜੋ ਜੋ ਕੁਛ ਇਸ ਧਰਤੀ ਦਾ ਘਟਨਾਕ੍ਰਮ ਵਾਪਰਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਤਿਹਾਸ ਦੇ ਵਿੱਚ ਬਹੁਤ ਵੱਡੀ ਜਗ੍ਹਾ ਆ, ਸਭ ਤੋਂ ਮਹਿੰਗੀ ਥਾਂ ਵੀ ਇੱਥੇ ਵੀ ਕੀ ਹੈ ਹੁਣ ਤੱਕ?
ਤੇ ਮੈਂ ਹਰ ਸਾਲ ਆਂਦਾ ਜੀ, ਮੈਂ ਨਤਮਸਤਕ ਹੁੰਦਾ ਤੇ ਮੈਂ ਜਿਹੜੀ ਅ, ਜਿਹੜੀ ਸ਼ਹਾਦਤ ਜਿਹੜੀ ਸਾਹਿਬਜ਼ਾਦਿਆਂ ਨੇ ਦਿੱਤੀ ਹੈ।
ਪੁਲਿਸ ਡਿਊਟੀ ਦੇ ਨਾਲ ਨਾਲ ਡੀ ਸਾਹਿਬ ਸੇਵਾ ਵੀ ਨਿਭਾ ਰਹੀ ਹੈ।
ਅ, ਸਾਡੀ ਕੋਸ਼ਿਸ਼ ਹੈ, ਸਾਡੇ ਐਸਐਸਪੀ ਸਾਹਿਬ ਨੇ ਇੱਥੇ ਕਈ ਇਨੋਵੇਸ਼ਨਸ ਕਰਕੇ, ਜਿਵੇਂ ਮੈਂ ਪਹਿਲੇ ਵੀ ਗੱਲ ਕਹੀ ਸੀ ਕਿ ਇੱਕ ਦੋਸਤ ਦੇ ਤੌਰ ਤੇ ਕਿ ਪੁਲਿਸ ਲੋਕਾਂ ਨੂੰ ਇੱਕ ਫਰੈਂਡਲੀ ਤਰੀਕੇ ਨਾਲ ਗਾਈਡ ਕਰੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਹੀਂ।
ਡੀ ਸਾਹਿਬ, ਮਰਿਆਦਾ ਦਾ ਧਿਆਨ ਰੱਖਿਆ ਜਾਂਦਾ ਖਾਸ
ਪੂਰਾ ਪੂਰਾ ਧਿਆਨ ਰੱਖਿਆ ਜਾਂਦਾ।
ਠੀਕ ਹੈ sir, thank you.
D G P Gaurav
Punjab ਇਸ ਵਕਤ ਗੌਰਵ ਯਾਦਵ ਜਿਹੜਾ ਕੀ ਹੈ ਉਹ ਨਤਮਸਤਕ ਹੋਣ ਪਹੁੰਚੇ ਸੀ। ਉਹਨਾਂ ਦਾ ਕਹਿਣਾ ਸੀ ਕਿ ਚਾਰ ਹਜ਼ਾਰ ਤੱਕ ਦੇ ਜੋ ਮੁਲਾਜ਼ਮ ਫੋਰਸ ਤਾਇਨਾਤ ਕੀਤੀ ਗਈ ਆ।
ਜਾ ਰਹੇ ਸਰ, ਜਾ ਰਹੇ, ਆਰਾਮ ਸੇ ਜਾ ਰਹੇ ਮੇਰੇ ਬੜਾ ਸਰ, ਮੇਰੇ ਬੜਾ। ਚਲੋ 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 ਚਲੋ। Thank you, thank you, thank you, thank you.
Sir please please.
ਡੀਜੀਪੀ ਪੰਜਾਬ ਪਹੁੰਚੇ ਨੇ। ਪਹਿਲਾਂ।